News Reader Punjab ਦੇਖ ਰਹੇ ਦਰਸ਼ਕਾਂ ਨੂੰ ਅਸੀਂ ਦੱਸ ਦਈਏ, ਇਹ ਜੋ ਤਸਵੀਰਾਂ ਤੁਸੀਂ ਇਸ ਟਾਈਮ ਦੀਆਂ ਦੇਖ ਰਹੇ ਹੋ, ਨਾਭਾ ਦੇ ਨਗਰ ਕੌਂਸਲ ਦਫ਼ਤਰ ਦੀਆਂ ਤਸਵੀਰਾਂ ਹਨ, ਜਿੱਥੇ ਕਿ ਨਗਰ ਕੌਂਸਲ ਦੇ ਦਫ਼ਤਰ ਵਿੱਚ ਮੀਟਿੰਗ ਰੱਖੀ ਗਈ ਸੀ, ਜਿੱਥੇ ਕੌਂਸਲਰ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪੁਲਿਸ ਵੀ ਤਾਇਨਾਤ ਕੀਤੀ ਗਈ, ਜਿੱਥੇ ਕੌਂਸਲਰ ਨਾ ਪਹੁੰਚਣ ਤੇ ਕੋਰਮ ਪੂਰਾ ਨਹੀਂ ਹੋ ਸਕਿਆ। ਇਸ ਬੇਭਰੋਸਗੀ ਦਾ ਮਤਾ ਪਾਉਣ ਵਾਲੇ ਕੌਂਸਲਰਾਂ ਦੇ ਮੀਟਿੰਗ ਵਿੱਚ ਨਾ ਪਹੁੰਚਣ ਦਾ ਕੀ ਕਾਰਨ ਹੋ ਸਕਦਾ ਹੈ? ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਨੇ ਆਪਣੇ ਸੁਨੇਹੇ ਵਿੱਚ ਕਿਹਾ ਕਿ ਕੋਰਮ ਪੂਰਾ ਹੋਣ ਨਾ ਕਾਰਨ ਮੀਟਿੰਗ ਰੱਦ ਕੀਤੀ ਗਈ। ਆਓ ਦੇਖਦੇ ਹਾਂ ਕਿ ਕਿਉਂ ਨਹੀਂ ਪਹੁੰਚੇ ਕੌਂਸਲਰ, ਕੀ ਬੋਲੇ ਨੇ ਕਾਰਜ ਸਾਧਕ ਅਫਸਰ, ਉਹਨਾਂ ਦਾ ਕੀ ਕਹਿਣਾ ਹੈ। ਇਸ ਟਾਈਮ ਵੀ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜੇ ਹਾਲ ਦੇ ਵਿੱਚ ਬਹੁਤ ਹੀ ਘੱਟ ਗਿਣਤੀ ਦੇ ਵਿੱਚ ਜੋ ਇੱਥੇ ਕਰਮਚਾਰੀ ਜਾਂ ਕੌਂਸਲਰ ਪਹੁੰਚੇ ਹੋਏ ਹਨ। ਤੁਸੀਂ ਇਸ ਟਾਈਮ ਮੌਕੇ ਦੀਆਂ ਤਸਵੀਰਾਂ ਦੇਖ ਰਹੇ ਹੋ News Reader Punjab ਤੇ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਨਾਭੇ ਤੋਂ ਨਗਰ ਕੌਂਸਲ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜੋ ਅੰਦਰ ਦੀਆਂ ਤਸਵੀਰਾਂ ਹਨ। ਆਓ ਅਸੀਂ ਜਾਣਾਂਗੇ ਕਾਰਜ ਸਾਧਕ ਅਫਸਰ ਤੋਂ ਵੀ ਕਿ ਕੀ ਕਾਰਨ ਹਨ, ਕਿਉਂ ਨਹੀਂ ਪਹੁੰਚੇ ਕੌਂਸਲਰ। ਇਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ News Reader Punjab ਤੇ ਗੁਰਪ੍ਰੀਤ ਸਿੰਘ ਦੀ ਨਾਭਾ ਤੋਂ ਵਿਸ਼ੇਸ਼ ਰਿਪੋਰਟ।
ਅੱਛਾ, ਅੱਗੇ ਡੇਟ ਰੱਖੀ ਜਾਏਗੀ ਜਦੋਂ ਵੀ ਉਹ ਪ੍ਰਧਾਨ ਫੈਸਲਾ ਕਰਨਗੇ।
ਇਹਦੇ ਬਾਰੇ ਮੈਂ ਸ਼ੋਰ ਨਹੀਂ ਹੈ ਕਿ ਜ਼ਰੂਰ ਦੁਬਾਰਾ ਇੱਕ ਵਾਰੀ।
ਕੌਣ ਕੌਣ ਪਹੁੰਚਿਆ ਮੈਮ?
ਕਿੰਨੇ ਕਾਉਂਸਲਰ ਆਏ ਨੇ?
ਇੱਕ ਕਾਉਂਸਲਰ ਹੈ।
ਇੱਕ ਕਾਉਂਸਲਰ।
ਡੇਟ ਮੈਮ ਡਿਸਾਈਡ ਨਹੀਂ ਕੀਤੀ?
ਡੇਟ ਜੀ ਉੱਪਰ ਅਸੀਂ ਲਿਖ ਕੇ ਭੇਜ ਰਹੇ ਕਿ ਅੱਜ ਜਿਹੜੀ ਹੈਗੀ ਕਿ ਇੱਕ ਮੈਂਬਰ ਆਏ ਸੀ, ਕੋਰਮ ਪੂਰਾ ਨਹੀਂ ਹੋਇਆ, ਇਸ ਕਰਕੇ ਐਡਜਰਨ।
ਮੈਡਮ, ਕੋਈ ਅਸਤੀਫਾ ਮਿਲਿਆ? ਵਿਧਾਇਕ ਵੱਲੋਂ ਦਾਅਵਾ ਕੀਤਾ ਵੀ ਅਸਤੀਫਾ ਆਇਆ ਕੋਈ।
I was only the observer for this meeting. ਬਾਕੀ ਤੁਸੀਂ ਹੋ ਸਾਹਮਣੇ।
ਬਿਲਕੁਲ।
ਰਾਹੁਲ, ਆਵਾਜ਼ ਨਹੀਂ ਚੱਕਣੀ। ਚਲੋ ਅੱਗੇ ਕਰੀਂ, ਆਵਾਜ਼ ਨਹੀਂ ਚੱਕਣੀ।
ਰਿਹਾ ਤਾਂ ਨਹੀਂ ਕੋਈ?
ਨਹੀਂ।
ਇਹ ਸਭ ਜਿਹੜੀ ਮੀਟਿੰਗ ਹੋਈ ਆ, ਹੁਣ ਕੀ ਫੈਸਲਾ ਹੋਇਆ, ਕਦੋਂ ਡੇਟ ਹੋਏਗੀ, ਕਿੰਨੇ ਕੁ ਕਾਉਂਸਲਰ ਪਹੁੰਚੇ?
ਦੇਖੋ ਜੀ, ਮੀਟਿੰਗ ਹੈ ਜਿਹੜੀ, ਕੋਈ ਮੀਟਿੰਗ ਨਹੀਂ ਹੋਈ ਹੈਗੀ, ਮੀਟਿੰਗ ਐਡਜਰਨ ਹੋ ਗਈ ਕਿਉਂਕਿ ਕੌਂਸਲਰ ਸਾਹਿਬ ਇੱਕ ਪੈਂਚ ਪਹੁੰਚੇ ਸੀਗੇ, ਮੈਡਮ ਰੇਨੂ ਸੇਠ ਜੀ, ਤੇ ਮੀਟਿੰਗ ਦਾ ਕੋਰਮ 12 ਮੈਂਬਰਾਂ ਦਾ ਪੂਰਾ ਨਹੀਂ ਸੀਗਾ, ਇਸ ਕਰਕੇ ਸਾਨੂੰ ਉਹ ਮੀਟਿੰਗ ਐਡਜਰਨ ਕਰਨੀ ਪਈ।
ਕਿੰਨੇ ਕਾਉਂਸਲਰ ਪਹੁੰਚੇ ਆ ਇੱਥੇ?
ਇੱਕ ਕਾਉਂਸਲਰ ਹੈ, ਮੈਡਮ ਰੇਨੂ ਸੇਠ ਜੀ।
ਅੱਗੇ ਕੀ ਹੋਏਗਾ ਈਓ ਸਾਹਿਬ? ਐਡਜਰਨ ਤੋਂ ਭਾਵ ਲੋਕਾਂ ਨੂੰ ਸਰਲ ਸ਼ਬਦਾਂ ਦੇ ਵਿੱਚ ਵੀ ਅੱਗੇ ਫੈਸਲਾ ਕਿਵੇਂ ਹੋਏਗਾ ਇਹਦਾ?
ਇਹਦਾ ਜੀ ਨੈਕਸਟ ਮੀਟਿੰਗ ਦੀ ਡੇਟ ਰੱਖੀ ਜਾਊਗੀ ਜੀ। ਉਸ ਤੋਂ ਬਾਅਦ ਫਿਰ ਜਦੋਂ ਵੀ ਜੋ ਵੀ ਮੀਟਿੰਗ ਦੀ ਡੇਟ ਹੋਊਗੀ, ਦੁਬਾਰਾ ਇਸ ਤਰ੍ਹਾਂ ਮੀਟਿੰਗ ਕਾਲ ਹੋਊਗੀ।
ਤੁਹਾਡੇ ਕੋਲ ਕੋਈ ਅਸਤੀਫਾ ਪਹੁੰਚਿਆ ਹਾਲੇ ਤੱਕ ਜੀ?
ਨਹੀਂ, ਮੇਰੇ ਕੋਲ ਕੋਈ ਅਸਤੀਫਾ।
ਪ੍ਰਧਾਨਗੀ ਦੀ ਕੁਰਸੀ ਤੇ ਕਾਬਜ ਫਿਰ ਸੀਨੀਅਰ ਮੀਤ ਪ੍ਰਧਾਨ ਬੈਠੇ ਨੇ ਅਮਰਜੀਤ ਕੌਰ ਸਾਹਨੀ, ਉਹੀ ਰਹਿਣਗੇ?
ਹਾਂਜੀ, ਸਟਿਲ ਉਹੀ ਹੈ ਜੀ।
ਕਿੰਨੇ ਦਿਨਾਂ ਦਾ ਹੁੰਦਾ ਜੀ ਇਹ, ਜਿਵੇਂ ਹੁਣ ਅਗਲੀ ਡੇਟ ਦਾ?
ਜਿਹੜੀ ਨੈਕਸਟ ਮੀਟਿੰਗ ਹੈ ਜੀ, 30 ਡੇ ਦੇ ਵਿੱਚ ਵਿੱਚ ਰੱਖਣੀ ਹੁੰਦੀ ਹੈ। 26 ਤੋਂ 24 ਡੇਟ ਬਣਦੀ ਸੀ, 24/9, ਉਹ 24/9 ਤੋਂ ਪਹਿਲਾਂ ਪਹਿਲਾਂ ਰੱਖਣੀ ਪੈਣੀ ਹੈ ਜੀ।
ਈਓ ਸਾਹਿਬ, ਜੇ ਪ੍ਰਧਾਨ ਛੁੱਟੀ ਤੇ ਚਲਾ ਜਾਵੇ ਤਾਂ ਸੀਨੀਅਰ ਮੀਤ ਪ੍ਰਧਾਨ ਕੁਰਸੀ ਸੰਭਾਲਦਾ ਹੈ ਸੁਜਾਤਾ।